ਬੱਚੋ ਤੁਹਾਡੀ ਉਮਰ ਇਦਾਂ ਦੀ ਹੈ ਕਿ ਬੜੀ ਜਲਦੀ ਪ੍ਰਭਾਵਿਤ ਹੋ ਜਾਂਦੇ ਕੋਰੇ ਕਾਗਜ਼ ਵਰਗਾ ਮਨ ਹੈ ਜੋ ਮਰਜ਼ੀ ਲਿਖ ਦੋ ਉਹੀ ਪੱਕ ਜਾਂਦਾ ਬਾਅਦ ਚ ਮੇਰੇ ਕੋਲ ਐਗਜ਼ਾਮਪਲ ਪਈਆਂ ਨੇ ਉਦਾਹਰਨਾ ਪਈਆਂ ਨੇ ਕਿ ਇਸ ਉਮਰ ਦੇ ਵਿੱਚ ਬੁਰੀ ਸੰਗਤ ਦਾ ਸ਼ਿਕਾਰ ਹੋਣ ਦੇ ਚਾਂਸ ਜ਼ਿਆਦਾ ਰਹਿੰਦੇ ਆ ਕਿਉਂਕਿ ਯਾਰ ਦੋਸਤ ਬੈਠੇ ਆ ਯਾਰੀ ਦੋਸਤੀ ਦੀ ਕਸਮ ਯਾਰ ਤੂੰ ਇੱਕ ਵਾਰੀ ਨਸ਼ਾ ਕਰਕੇ ਦੇਖ ਲਾ ਤੈਨੂੰ ਯਾਰੀ ਦੋਸਤੀ ਦੀ ਕਸਮ ਉਹ ਯਾਰੀ ਦੋਸਤੀ ਦੀ ਕਸਮ ਚ ਐਸਾ ਫਸਦਾ ਬੱਚਾ ਬਾਅਦ ਜ਼ਿੰਦਗੀ ਚ ਦੁਬਾਰਾ ਨਿਕਲ ਨਹੀਂ ਸਕਦਾ ਜੇ ਤੁਹਾਡੇ ਕੋਲੇ ਐਦਾਂ ਦਾ ਕੋਈ ਆਫਰ ਆਉਂਦਾ ਹੈ ਤੁਸੀਂ ਆਪ ਤਾਂ ਬਚਣਾ ਹੀ ਹੈ ਆਪਣੇ ਟੀਚਰਸ ਨੂੰ ਦੱਸੋ ਆਪਣੇ ਪੇਰੈਂਟਸ ਨੂੰ ਦੱਸੋ ਤਾਂ ਕਿ ਜਿਹੜੇ ਯਾਰੀ ਦੋਸਤੀ ਦੀਆਂ ਕਸਮਾਂ ਖਵਾ ਕੇ ਤੁਹਾਨੂੰ ਜਾਲ ਚ ਫਸਾ ਰਹੇ ਨੇ ਉਹਨਾਂ ਨੂੰ ਵੀ ਬਚਾ ਸਕੀਏ ਕੋਈ ਖਾਸ ਗੱਲ ਨਹੀਂ ਜੇ ਕੋਈ ਉਹ ਉਹ ਕਹਿੰਦੇ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ ਬਚਾਇਆ ਜਾ ਸਕਦਾ ਹਰ ਚੀਜ਼ ਦਾ ਹੱਲ ਹੈਗਾ ਸਮਾਜ ਦੇ ਵਿੱਚ ਸਨਮਾਨ ਦੀ ਜ਼ਿੰਦਗੀ ਔਰ ਅਜੇ ਤਾਂ ਤੁਸੀਂ ਬਹੁਤ ਪੜ੍ਹਾਈ ਕਰਨੀ ਆ ਉੱਚੀਆਂ ਪਦਵੀਆਂ ਤੇ ਜਾਣਾ ਸੋ ਅੱਜ ਹੀ ਇਹ ਮਨ ਦੇ ਵਿੱਚ ਇਹ ਸੰਕਲਪ ਕਰਕੇ ਜਾਇਓ ਕਿ ਅਸੀਂ ਆਪ ਤਾਂ ਬਚਣੀ ਬਚਣਾ ਹੈ ਅਸੀਂ ਨਾਲ ਦੇਆਂ ਨੂੰ ਵੀ ਬਚਾਉਣਾ ਹੈ ਉਹਦੇ ਪੇਰੈਂਟਸ ਨੂੰ ਦੱਸੋ ਜਾਂ ਟੀਚਰਾਂ ਨੂੰ ਦੱਸੋ ਕਿ ਜੀ ਆ ਇੱਥੇ ਇਦਾਂ ਹੋ ਰਿਹਾ ਤਾਂ ਕਿ ਉਹਨੂੰ ਉਸੇ ਸਟੇਜ ਤੇ ਖਤਮ ਕੀਤਾ ਜਾ ਸਕੇ ਕਹਿੰਦੇ ਆ ਨਾ ਕੈਂਸਰ ਪਹਿਲੀ ਸਟੇਜ ਤੇ ਪਤਾ ਲੱਗ ਜਾਏ ਉਹਦਾ ਇਲਾਜ ਹੋ ਜਾਂਦਾ ਜੇ ਤੀਜੀ ਚੌਥੀ ਸਟੇਜ ਤੇ ਪਤਾ ਲੱਗੇ ਤਾਂ ਉਹਦਾ ਕੋਈ ਇਲਾਜ ਨਹੀਂ ਹੁੰਦਾ ਸੋ ਇਹਨੂੰ ਪਹਿਲੀ ਸਟੇਜ ਤੇ ਹੀ ਖਤਮ ਕਰ ਲਈਏ ਤਾਂ ਇਹ ਆਪਣੇ ਸਮਾਜ ਲਈ ਇੱਕ ਸਿਹਤਮੰਦ ਸਮਾਜ ਲਈ ਬਹੁਤ ਜ਼ਰੂਰੀ ਹੋਊਗਾ ਪੰਜਾਬ ਦੇ ਵਿੱਚ ਅਸੀਂ ਜੁੱਧ ਨਸ਼ੇ ਵਿਰੁੱਧ ਛੇੜਿਆ ਹੋਇਆ ਹੈ ਗਵਰਨਰ ਸਾਹਿਬ ਵੀ ਉਹਦੇ ਵਿੱਚ ਜਾਣਦੇ ਰਹਿੰਦੇ ਆ ਸੋ ਅੱਜ ਅਸੀਂ ਪੰਜਾਬ ਦੇ ਵਿੱਚ ਜੋ ਜੁੱਧ ਨਸ਼ੇ ਵਿਰੁੱਧ ਛੇੜਿਆ ਹੋਇਆ ਉਹਦਾ ਬਹੁਤ ਵੱਡਾ ਅਸਰ ਪੈ ਰਿਹਾ ਹੈ ਔਰ ਜਿਹੜੇ ਨਸ਼ਾ ਤਸਕਰ ਸੀ ਜਿਹੜੇ ਵੇਚਦੇ ਸੀ ਉਹ ਜਦੋਂ ਪੁਲਿਸ ਜਾਂਦੀ ਹੈ ਪਿੰਡ ਚੋਂ ਆਪਣੇ ਘਰਾਂ ਨੂੰ ਜਿੰਦੇ ਲਾ ਕੇ ਭੱਜ ਜਾਂਦੇ ਆ ਤੇ ਅਸੀਂ ਉਹਨਾਂ ਘਰਾਂ ਦੀ ਵੀਡੀਓ ਬਣਾ ਲੈਨੇ ਆ ਜਿਹੜੇ ਭੱਜ ਗਏ ਦਾ ਮਤਲਬ ਉਹਨਾਂ ਨੇ ਆਪ ਹੀ ਦੱਸਤਾ ਕਿ ਅਸੀਂ ਨਸ਼ਾ ਵੇਚਦੇ ਆ ਭੱਜਣ ਦੀ ਲੋੜ ਕੀ ਸੀ ਸੱਚੇ ਬੰਦੇ ਨੂੰ ਭੱਜਣ ਦੀ ਲੋੜ ਹੈ ਜੇ ਨਹੀਂ ਗਏ ਤਾਂ ਨਾ ਹੁੰਦਾ ਸੋ ਇਸ ਕਰਕੇ ਭਗਤ ਸਿੰਘ ਨੇ ਕਿਹਾ ਸੀ ਭਗਤ ਸਿੰਘ ਸ਼ਹੀਦ ਆਜ਼ਮ ਭਗਤ ਸਿੰਘ ਦੀਆਂ ਲਾਈਨਾਂ ਨੇ ਕਿ ਇਸ ਕਦਰ ਵਾਕਿਫ ਹੋ ਗਈ ਹੈ ਮੇਰੀ ਕਲਮ ਮੇਰੇ ਕਿਰਦਾਰ ਸੇ ਇਸ ਕਦਰ ਵਾਕਿਫ ਹੋ ਗਈ ਹੈ ਮੇਰੀ ਕਲਮ ਮੇਰੇ ਕਿਰਦਾਰ ਸੇ ਕਿ ਇਸ਼ਕ ਵੀ ਲਿਖਣਾ ਚਾਹਤਾ ਹੂੰ ਤੋ ਇਨਕਲਾਬ ਲਿਖਾ ਜਾਤਾ ਹੈ ਸੋ ਜਦੋਂ ਇਨਕਲਾਬ ਆ ਜਾਏ ਜਦੋਂ ਕਿਸੇ ਗੱਲ ਦਾ ਇਨਕਲਾਬ ਆ ਜਾਇਆ ਨਸ਼ਿਆ ਪ੍ਰੋਤਿਨ ਇਨਕਲਾਬ ਅੱਜ ਮੈਨੂੰ ਚੰਡੀਗੜ੍ਹ ਦੇ ਵਿੱਚ ਨਜ਼ਰ ਆ ਰਿਹਾ ਹੈ ਗਵਨਰ ਸਾਹਿਬ ਦਾ ਬਹੁਤ ਧੰਨਵਾਦ ਹੈ ਇਹਨੇ ਸਕੂਲਾਂ ਦੇ ਬੱਚੇ ਇਕੱਠੇ ਕੀਤੇ ਮੈਨੂੰ ਪਤਾ ਤੋਂ ਉੱਪਰੋਂ ਜ਼ਿਆਦਾ ਮੈਂ ਜ਼ਿਆਦਾ ਨਹੀਂ ਬੋਲੂੰਗਾ ਪਰ ਇਹਨਾਂ ਮੈਨੂੰ ਪਤਾ ਹੈ ਕਿ ਅੱਜ ਜੋ ਤੁਸੀਂ ਸੰਕਲਪ ਲੈ ਕੇ ਜਾਓਗੇ ਤੁਹਾਡੇ ਸੀਨੀਅਰ ਬੈਠੇ ਨੇ ਤੁਹਾਡੇ ਟੀਚਰ ਬੈਠੇ ਨੇ ਤੁਹਾਡੇ ਕੋਚ ਬੈਠੇ ਨੇ ਤੁਹਾਡੇ ਮੈਂਟਰ ਬੈਠੇ ਨੇ ਤੁਸੀਂ ਜਦੋਂ ਅੱਜ ਉਹਨਾਂ ਨਾਲ ਸਵਾਲ ਕਰੋਗੇ ਕਿ ਹਾਂਜੀ ਇਹਦੇ ਵਿੱਚ ਅਸੀਂ ਕੀ ਕਰ ਸਕਦੇ ਹਾਂ ਤਾਂ ਇੱਕ ਲਹਿਰ ਲੋਕ ਲਹਿਰ ਪੈਦਾ ਹੋਊਗੀ ਇਸ ਕਰਕੇ ਆਓ ਇਕੱਠੇ ਹੋ ਕੇ ਆਪਾਂ ਆਪਣੇ ਸਮਾਜ ਨੂੰ ਨਰਵਾ ਸਮਾਜ ਬਣਾਈਏ ਤੁਸੀਂ ਕਿਸੇ ਨਸ਼ੇ ਕਰਨ ਵਾਲੇ ਗੀਤਾਂ ਦੇ ਸਿੰਗਰ ਨੂੰ ਵੀ ਰੋਲ ਮਾਡਲ ਨਾ ਬਣਾਓ ਜਿਹੜਾ ਨਸ਼ੇ ਦੇ ਪ੍ਰੋਮੋਸ਼ਨ ਦੇ ਗੀਤ ਗਾਉਂਦਾ ਉਹਨੂੰ ਵੀ ਰੋਲ ਮਾਡਲ ਨਾ ਬਣਾਓ ਰੋਲ ਮਾਡਲ ਬਣਾਉਣਾ ਮਿਲਖਾ ਸਿੰਘ ਨੂੰ ਬਣਾਓ ਰੋਲ ਮਾਡਲ ਬਣਾਉਣਾ ਹਰਮਨਪ੍ਰੀਤ ਕੌਰ ਜਿਹੜੀ ਇੰਡੀਅਨ ਕ੍ਰਿਕਟ ਟੀਮ ਦੀ ਕੈਪਟਨ ਹੈ ਮੋਗੇ ਤੋਂ ਹੈ ਰੋਲ ਮਾਡਲ ਬਣਾਣਾ ਉਹਨਾਂ ਨੂੰ ਬਣਾਓ ਰੋਲ ਮਾਡਲ ਬਣਾਉਣਾ ਹਰਮਨਪ੍ਰੀਤ ਸਿੰਘ ਜਿਹੜਾ ਇੰਡੀਅਨ ਹਾਕੀ ਟੀਮ ਦਾ ਕੈਪਟਨ ਹੈ ਸ਼ਮਸ਼ੇਰ ਗੁਰਜੰਟ ਹਰਮਨਪ੍ਰੀਤ ਭਾਰਤ ਦੀ ਹਾਕੀ ਟੀਮ ਚ 11 ਚੋਂ 9 ਪਲੇਅਰ ਪੰਜਾਬ ਦੇ ਨੇ ਜਿਸ ਤਰ੍ਹਾਂ ਸੰਧੂ ਸਾਹਿਬ ਨੇ ਕਿਹਾ ਅਸੀਂ ਤਾਂ ਮੈਡਲ ਜਿੱਤਣ ਵਾਲੇ ਆ ਅਸੀਂ ਫੌਜਾਂ ਚ ਭਰਤੀ ਹੋਣ ਲਈ ਮਸ਼ਹੂਰ ਆ ਅਸੀਂ ਜਰਨੈਲਾਂ ਲਈ ਮਸ਼ਹੂਰ ਆ ਅਸੀਂ ਕਰਨੈਲਾਂ ਲਈ ਮਸ਼ਹੂਰ ਆ ਅਸੀਂ ਕੁਸ਼ਤੀਆਂ ਲਈ ਮਸ਼ਹੂਰ ਆ ਕਬੱਡੀਆਂ ਲਈ ਮਸ਼ਹੂਰ ਆ ਪੰਗੜੇ ਲਈ ਮਸ਼ਹੂਰਾਂ ਪਰ ਸਾਡੀ ਮਸ਼ਹੂਰੀ ਉਹ ਕਿਤੇ ਫਿੱਕੀ ਪੈ ਗਈ ਸੀ ਭਾਰਤ ਹੈ ਬਾਗਮੁੰਦਰੀ ਵਿੱਚ ਨਾਗ ਪੰਜਾਬ ਦਾ ਜੇ ਪੰਜਾਬ ਜੇ ਮੁੰਦਰੀ ਦੇ ਵਿੱਚ ਨਾਗ ਫਿੱਕਾ ਹੋਵੇ ਮੁੰਦਰੀ ਦੀ ਕੋਈ ਵੈਲਿਊ ਨਹੀਂ ਰਹਿੰਦੀ ਇਸ ਨਗ ਨਾਗ ਦੀ ਆਪਾਂ ਚਮਕ ਫਿੱਕੀ ਨਹੀਂ ਪੈਣ ਦੇਣੀ ਇਸ ਨਗ ਨੂੰ ਨਾ ਹੋਰ ਚਮਕਾਉਣਾ ਪੰਜਾਬ ਚਮਕੂਗਾ ਹਰਿਆਣਾ ਚਮਕੂਗਾ ਚੰਡੀਗੜ ਚਮਕੂਗਾ ਤਾਂ ਦੇਸ਼ ਚਮਕੂਗਾ ਕਿਉਂਕਿ ਆਜ਼ਾਦੀ ਵੇਲੇ ਵੀ ਸਭ ਤੋਂ ਪਹਿਲਾਂ ਲੀਡ ਜਿਹੜੀ ਆ ਉਹ ਪੰਜਾਬ ਦੇ ਉਹ ਪੰਜਾਬ ਇਕੱਠਾ ਹੀ ਹੁੰਦਾ ਸੀ ਹਰਿਆਣਾ ਨਾਲ ਉਹ ਪੰਜਾਬ ਦੇ ਯੋਧਿਆਂ ਨੇ ਲਈ ਸੀ ਸਾਡੇ ਕੋਲੇ ਭਗਤ ਸਿੰਘ ਸ਼ਹੀਦ ਆਜ਼ਮ ਭਗਤ ਸਿੰਘ ਸ਼ਹੀਦ ਕ tartar ਸਿੰਘ ਸਰਾਬਾ ਰਾਜਗੁਰੂ ਸਖਦੇਵ ਲਾਲਾ ਲਾਜਪਤਰਾਏ ਮਦਲ ਲਾਲ ਢੀਂਗਰਾ ਵਰਗੀਆਂ ਐਗਜ਼ੈਂਪਲਾਂ ਪਈਆਂ ਸਾਡੇ ਕੋਲੇ ਗੁਰੂ ਨਾਨਕ ਸਾਹਿਬ ਦਾ ਫਲਸਫਾ ਪਿਆ ਸਾਡੇ ਕੋਲੇ ਰਿਸ਼ੀਆਂ ਮੁੰਨੀਆਂ ਦੇ ਵੇਦ ਕੁਰਾਨ ਵੇਦ ਗ੍ਰੰਥ ਪਏ ਨੇ ਸਾਡੇ ਕੋਲੇ ਸਿੱਖਣ ਨੂੰ ਬਹੁਤ ਕੁਝ ਹੈ ਖਜ਼ਾਨਾ ਸਾਡੇ ਕੋਲੇ ਬੜਾ ਵੱਡਾ ਹੈ ਪੂਰੀ ਦੁਨੀਆ ਕੋਲੇ ਇੰਦਾ ਦਾ ਖਜ਼ਾਨਾ ਸ਼ਬਦਾਂ ਦਾ ਹੋਵੇ ਭਾਵੇਂ ਭਾਵੇਂ ਸਾਡੂ ਸਾਡੇ ਜਿਹੜੇ ਰੋਲ ਮਾਡਲ ਨੇ ਉਹਨਾਂ ਦਾ ਹੋਵੇ ਸੋ ਮੈਂ ਅਖੀਰ ਦੇ ਵਿੱਚ ਇਹੀ ਕਹੂੰਗਾ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਨੇ ਕਿਹਾ ਇਸ਼ਕ ਕਰਨਾ ਸਭ ਕਾ ਪਦੈਸ਼ੀ ਹੱਕ ਹੈ ਇਸ਼ਕ ਕਰਨਾ ਸਭ ਕਾ ਪਦੈਸ਼ੀ ਹੱਕ ਹੈ ਕਿਉਂ ਨਾ ਇਸ ਵਾਰ ਵਤਨ ਕੀ ਸਰਜ਼ਮੀ ਕੋ ਮਹਿਬੂਬ ਬਣਾ ਲਿਆ ਜਾਏ ਸੋ ਦੋਸਤੋ ਜੇ ਦੇਸ਼ ਦੀ ਧਰਤੀ ਨੂੰ ਪਿਆਰ ਕਰੀਏ